15 ਗੱਤ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਸੁਰੱਖਿਆ ਦੇ ਇੰਤਜ਼ਾਮਾਂ ਨੂੰ ਲੈ ਕੇ ਵਕ-ਵਕ ਥਾਵਾਂ ਤੇ ਚਲਾਇਆ ਗਿਆ ਚੈਕਿੰਗ ਅਭਿਆਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਪੀ ਸੀਟੀ ਨਰਿੰਦਰ ਸਿੰਘ ਨੇ ਕਿਹਾ ਕਿ 15 ਅਗਸਤ ਦੇ ਮੱਦੇਨਜ਼ਰ ਸਾਡੇ ਵੱਲੋਂ ਸੁਰੱਖਿਆ ਦੇ ਪੁਖਤਾ ਤੇ ਆਮਨ ਨੂੰ ਲੈ ਕੇ ਰੋਜ਼ਾਨਾ ਹੀ ਚੈਕਿੰਗ ਕੀਤੀ ਜਾਂਦੀ ਹੈ ਜਿਸ ਦੇ ਤਹਿਤ ਬਠਿੰਡਾ ਵਿਖੇ ਮਿੱਤਲ ਮਾਲ ਦੇ ਅੰਦਰ ਦੁਕਾਨਾਂ ਅਤੇ ਆਸ-ਪਾਸ ਪਾਰਕਿੰਗ ਵਾਲੀ ਥਾਂ ਤੇ ਉੱਤੇ ਸਾਡੇ ਵੱਲੋਂ ਵਕ-ਵਕ ਟੀਮਾਂ ਨਾਲ ਲੈ ਕੇ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ ਅਤੇ ਮਾੜੇ ਅੰਤਰ ਉੱਪਰ ਨਿਗਰਾਨੀ ਰੱਖੀ ਜਾ ਰਹੀ ਹੈ ਲੋਕਾਂ ਨੂੰ ਅਪੀਲ ਹੈ ਕਿ ਜੇਕਰ ਤੁਹਾਡੇ ਕੋਈ ਵੀ ਆਸਵਾਸ਼ਕੀ ਵਿਅਕਤੀ ਦਿਖਾਈ ਦਿੰਦਾ ਤਾਂ ਸਾਨੂੰ ਦੱਸਿਆ ਜਾਵੇ ਤਾਂ ਜੋ ਉੱਤੇ ਖਿਲਾਫ ਸਮੇਂ ਤੇ ਕਾਰਵਾਈ ਕੀਤੀ ਜਾਵੇ ਸਾਹਿਬ ਬਠਿੰਡਾ ਦੀ ਗਾਈਡੈਂਸ ਅੰਦਰ ਬਠਿੰਡਾ ਪੁਲਿਸ ਵੱਲੋਂ ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਰੱਖਦੇ ਹੋਏ ਵਕ ਵਕ ਚੈਕਿੰਗ ਭਿਆਨ ਚਲਾਏ ਜਾ ਰਹੇ ਹਨ ਅ ਜਿਸੇ ਲੜੀ ਦੇ ਵਿੱਚ ਅੱਜ ਅਸੀਂ ਜਿਹੜੇ ਮਾਰਕੀਟ ਪਲੇਸਸ ਹੈਗੇ ਆ ਮਾਲਸ ਹੈਗੇ ਆ ਉਹਦੇ ਚੈਕਿੰਗ ਵਾਸਤੇ ਆਏ ਆ ਨਾਲ ਸਾਡੇ ਨਾਲ ਐਂਟੀ ਸਪਰਟਾਈਸ ਦੀ ਟੀਮ ਹੈ ਡੀਐਸਪੀ ਸਾਹਿਬ ਗੁਰਪ੍ਰੀਤ ਜੀ ਨੇ ਐਸਐਟਓ ਥਰਮਲ ਐਸਐਟਓ ਕੋਟਵਾਲੀ ਦੇ ਨਾਲ ਸਾਡੀ ਹੋਰ ਪੀਸੀਆਰ ਦੀ ਟੀਮ ਸਾਰੀ ਲੱਗਿਆ ਹੋਈਆਂ ਨੇ ਅ ਜਿਸ ਦੇ ਵਿੱਚ ਜਿਹੜੀ ਮੇਨ ਜਿਹੜੇ ਮਾਰਕੀਟ ਪਲੇਸਸ ਨੇ ਜਿਵੇਂ ਮਾਲਸ ਦੇ ਵਿੱਚ ਕਾਫੀ ਸੰਡੇ ਦੇ ਵਿੱਚ ਫੁੱਟਵਾਲਸ ਹੁੰਦੀ ਹੈ ਉਹਨਾਂ ਏਰੀਆ ਦੀ ਅਸੀਂ ਚੈਕਿੰਗ ਕਰ ਰਹੇ ਆ ਨਾਲ ਹੀ ਜਿਹੜੇ ਮਾਲਸ ਦੇ ਨਾਲ ਜਿਹੜੇ ਪਾਰਕਿੰਗ ਪਲੇਸਸ ਹੈਗੇ ਨੇ ਉਹਨਾਂ ਦੇ ਵਿੱਚ ਜਿਹੜੇ ਗੱਡੀਆਂ پارک ਹੁੰਦੀਆਂ ਨੇ ਉਹਨਾਂ ਨੇ ਵੀ ਸਾਡੀ ਜਿਹੜੀ ਲੜਕੇ ਟੀਮਸ ਹੈਗੀ ਟੈਕਨੀਕਲ ਟੀਮ ਹੈਗੀ ਹੈ ਉਹਨਾਂ ਦੇ ਨੰਬਰ ਸਾਰੇ ਵੈਰੀਫਿਕੇਸ਼ਨ ਕਰ ਰਹੇ ਆ ਮੇਨ ਮਕਸਦ ਹੈਗਾ ਕਿ ਇੰਡੀਪੈਂਡੈਂਸ ਡੇ ਦੇ ਰਿਗਾਰਡਿੰਗ ਸਿਕਿਉਰਟੀ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਮਾਰਕੀਟ ਪਲੇਸਸ ਦੀ ਵੱਖ-ਵੱਖ ਸਪੈਸ਼ਲ ਨਾਕਾਬੰਦੀਆਂ ਰਾਈ ਇੱਕ ਅਸੀਂ ਸਪੈਸ਼ਲ ਚੈਕਿੰਗ ਅਭਿਆਨ ਚਲਾ ਰਹੇ ਆ ਸਾਡਾ ਮੇਨ ਇੱਕੋ ਇੱਕ ਇੱਕ ਮਸਦਾ ਹੈ ਕਿ ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਮੈਸੇਜ ਕਨਵੇ ਕਰਨਾ ਕਿ ਸਾਡੇ ਵੱਲੋਂ ਸਾਰੇ ਸਿਕਿਉਰਟੀ ਦੇ ਪੂਰੇ ਅੰਜਾਮ ਕੀਤੇ ਕਰ ਲਏ ਗਏ ਨੇ ਜਿਹੜੇ ਸਸਪੀਸ਼ੀਅਸ ਪਰਸਨ ਹੈਗੇ ਨੇ ਉਹਨਾਂ ਦੇ ਉੱਤੇ ਸਪੈਸ਼ਲ ਨਜ਼ਰ ਰੱਖੀ ਜਾ ਰਹੀ ਹੈ ਜਿਹੜਾ ਵੀ ਬੰਦਾ ਕਿਸੇ ਇਲੈਗਲ ਐਕਟੀਵਿਟੀ ਦੇ ਵਿੱਚ ਇਨਵੋਲ ਪਾਇਆ ਗਿਆ ਉਸ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ ਸੀਮਾ ਕਿਹੜੀ ਕਿਹੜੀਆਂ ਲਾਈਆਂ ਸਰ ਜਿਹੜੀ ਚੈਕਿੰਗ ਆ ਇਸ ਦੇ ਵਿੱਚ ਸਾਡੀਆਂ 18 ਕੋਤਵਾਲੀ ਦੀ ਟੀਮਸ ਨੇ ਥਾਣਾ ਕਨਾਲ ਕਲੋਨੀ ਦੀ ਟੀਮਸ ਨੇ ਇਸ ਤੋਂ ਇਲਾਵਾ ਥਾਣਾ ਫਰਮਲ ਦੇ ਟੀਮਸ ਲੱਗੀਆਂ ਨੇ ਨਾਲ ਹੀ ਅਸੀਂ ਪੀਸੀਆਰ ਦੀ ਟੀਮ ਜੀ ਸਪੈਸ਼ਲ ਡਿਪਲੋਏ ਕੀਤੀਆਂ ਨੇ ਸਾਡੀ 3 ਵਜੇ ਤੋਂ ਲੈ ਕੇ 6 ਵਜੇ ਤੱਕ ਸਪੈਸ਼ਲ ਨਾਕਾਬੰਦੀ ਜਿਹੜੀ ਹੈਗੀ ਹੈ ਨਹਿਰਾਂ ਦੇ ਜਿਹੜੇ ਪੁਲ ਸੀਗੇ ਉਹਨਾਂ ਦੇ ਇਸ ਤੋਂ ਇਲਾਵਾ ਜਿਹੜੇ ਸ਼ਹਿਰਾਂ ਦੇ ਵਿੱਚ ਇੱਥੇ ਪਬਲਿਕ ਦੀ ਆਮਦ ਜ਼ਿਆਦਾ ਹੁੰਦੀ ਹੈ ਸੰਡੇ ਵਾਲੇ ਦਿਨ ਜਿੱਦਾਂ ਕਿ ਮਾਲਸ ਆ ਜਾਂ ਮੇਨ ਮਾਰਕੀਟ ਪਲੇਸਸ ਨੇ ਉਹਨਾਂ ਨੂੰ ਲੈ ਕੇ ਵੀ ਅਸੀਂ ਅੱਜ ਸਪੈਸ਼ਲ ਚੈਕਿੰਗ ਕਰ ਰਹੇ ਹਾਂ ਔਰ ਕਿੰਨੀ ਲਾਈ ਹੈਗੀ ਸਰ ਰਾਤ ਨੂੰ ਵੀ ਇਹ ਨਾਕਾਬੰਦੀ ਹੋਊਗੀ ਆ ਦੇਖੋ ਅਸੀਂ ਅਲੱਗ-ਅਲੱਗ ਟਾਈਮ ਦੇ ਉੱਪਰ ਅਲੱਗ-ਅਲੱਗ ਚੈਕਿੰਗ ਕਰ ਰਹੇ ਹਾਂ ਜਿੱਦਾਂ ਮਾਲਸ ਦੀ ਜਿਹੜੀ ਟਾਈਮਿੰਗ ਹੈਗੀ ਸਾਡੀ 5 ਵਜੇ ਤੋਂ ਲੈ ਕੇ 8 ਵਜੇ ਤੱਕ ਹੈਗੀ ਹੈ ਇਸ ਤੋਂ ਇਲਾਵਾ ਰਾਤ ਨੂੰ ਜਿਹੜੀ ਸਾਡੀ ਐਮਪੀਐਸ ਨਾਕਾਬੰਦੀ ਹੁੰਦੀ 10 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਉਸ ਦੇ ਵਿੱਚ ਜਿਹੜੀ ਹੈਗੀ ਫੋਰਸ ਨੂੰ ਸਪੈਸ਼ਲ ਇਨਸਟਰਕਸ਼ਨਸ ਪਾਸ ਆਨ ਕੀਤੇ ਨੇ ਥੋੜਾ ਜਿਹਾ ਅਸੀਂ ਸਟਰੈਂਥਨਿੰਗ ਕੀਤਾ ਨਾਕਾਬੰਦੀ ਨੂੰ ਤਾਂ ਇਹ ਸਾਡੀ ਜਿਹੜੀ ਚੈਕਿੰਗ ਹੈ ਇਹ ਲਗਾਤਾਰ ਇੰਡੀਪੈਂਡੈਂਸ ਡੇ ਦੀ ਸੈਲੀਬ੍ਰੇਸ਼ਨ ਤੱਕ ਚਲਦੀ ਰਹਣੀਗੀ